ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ ਵਧੀਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਸਵਾਗਤ ਆ ਤੁਹਾਡਾ ਸਾਡੇ ਨਿਊ ਵਲੌਗ 'ਚ। ਤੇ ਹਾਂਜੀ, ਤੇ ਹੁਣ ਮੈਂ ਭਾਂਡੇ ਮਾਂਜਣ, ਰੋਟੀ ਬਣਾ ਕੇ ਮੈਂ ਭਾਂਡੇ ਮਾਂਜਣ ਲੱਗੀ ਸੀਗੀ। ਮੈਂ ਕਿਹਾ ਚਲੋ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਏ। ਮੈਂ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ 'ਚ ਵੀ ਸਾਡੇ ਖੁਸ਼ਖਬਰੀ ਆਈ ਆ। ਖੁਸ਼ਖਬਰੀ ਸਾਡੇ ਇਹ ਆ ਵੀ ਜਿਹੜਾ ਇਹਨਾਂ ਦਾ ਵੱਡਾ ਬ੍ਰਦਰ ਆ, ਉਹਨਾਂ ਦੇ ਘਰੇ ਪ੍ਰਮਾਤਮਾ ਨੇ ਬੇਟਾ ਦਿੱਤਾ ਦੋ ਬੇਟੀਆਂ ਬਾਅਦ। ਚਲੋ ਬਹੁਤ ਸੋਹਣਾ ਹੋ ਗਿਆ, ਪ੍ਰਮਾਤਮਾ ਨੇ ਹਨਾ ਸੁਣ ਲਈ ਉਹਨਾਂ ਦੀ ਵੀ, ਚਲ ਤਮੰਨਾ ਪੂਰੀ ਕਰਤੀ, ਕਿਉਂਕਿ ਇਹਨਾਂ ਦੀ ਆਸ ਬਹੁਤ ਵੱਡੀ ਹੁੰਦੀ ਆ। ਪਰਮਾਤਮਾ ਨੇ ਬਹੁਤ ਸੋਹਣਾ ਕੀਤਾ, ਚੱਲ ਪੁੱਤਰ ਦਿੱਤਾ। ਕਹਿੰਦੇ ਹੁੰਦੇ ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ ਹਨਾ। ਤੇ ਬਾਕੀ ਅੱਜ ਵਲੌਗ ਅਸੀਂ ਥੋੜ੍ਹਾ ਜਿਹਾ ਲੇਟ ਸ਼ੁਰੂ ਕੀਤਾ ਸੀਗਾ, ਤੇ ਲੇਟ ਇੱਦਾਂ ਸ਼ੁਰੂ ਕੀਤਾ ਸੀ, ਅਸੀਂ ਸ਼ਾਰਟ ਵੀਡੀਓ ਬਣਾਉਣ ਲੱਗ, ਸ਼ਾਰਟ ਵੀਡੀਓ 'ਚ ਵੀ ਬਸ ਬਣਾਉਂਦੇ ਰਹੇ, ਕਮਲ ਕੁਮਲ ਜਿਹਾ ਮਾਰ ਕੇ ਚਲੇ ਗਏ, ਤੇ ਉਹਦੇ ਕਰਕੇ ਅਸੀਂ ਅੱਜ ਵਲੌਗ ਨਹੀਂ ਸ਼ੂਟ ਕੀਤਾ। ਮੈਂ ਕਿਹਾ ਚਲੋ ਹੁਣ ਭਾਂਡੇ ਮਾਂਜਦੇ ਮਾਂਜਦੇ ਮੈਨੂੰ ਐਂ ਜਲਦੀ ਜਲਦੀ ਕੰਮ ਨਿਬੇੜ ਲਈਏ, ਕਿਉਂਕਿ ਸਾਡੇ ਨਾ ਸਾਹਮਣੇ ਗੁਆਂਢੀਆਂ ਘਰੇ ਸੁਖਮਨੀ ਸਾਹਿਬ ਦਾ ਪਾਠ ਆ ਤੇ ਮੈਂ ਉੱਧਰ ਜਾਣਾ ਵਾ, ਉਹਨਾਂ ਨੇ ਬੀਬੀਆਂ ਤੋਂ ਕਰਵਾਉਣਾ ਵੈਸੇ। ਤੇ ਮੈਂ ਕਿਹਾ ਚਲੋ ਉੱਧਰ ਮੱਥਾ, ਕੱਲ੍ਹ ਕਹਿ ਕੇ ਗਏ ਸੀ, ਮੈਂ ਕਿਹਾ ਚਲੋ ਉੱਧਰ ਵੀ ਜਾ ਆਉਣਾ, ਮੱਥਾ ਟੇਕ ਕੇ ਆਵਾਂਗੇ ਜਾ। ਤੇ ਬਸ ਮੈਂ ਕਿਹਾ ਚਲ ਥੋੜ੍ਹਾ ਪਹਿਲਾਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਕਿਹਾ ਸੀ ਪਿਛਲੇ ਵਲੌਗ 'ਚ ਖੁਸ਼ਖਬਰੀ ਆਈ ਹੈ, ਦੱਸਾਂਗੇ। ਤੇ ਖੁਸ਼ਖਬਰੀ ਜੀ ਇਹ ਸੀਗੀ। ਸਿਰ ਵਾਹੁਣ ਲੱਗੀ ਆ, ਸੁਬਾਹ ਸਿਰ ਨਹਾਤੇ ਸੀ ਤੇ ਪਾਠ ਤੇ ਜਾਣਾ ਕਰਕੇ ਤੁਹਾਨੂੰ ਦੱਸਿਆ ਸੀ ਗੁਆਂਢੀਆਂ ਘਰੇ ਪਾਠ ਕਰਕੇ, ਫਿਰ ਮੈਂ ਕਿਹਾ ਚਲ ਹੁਣ ਸਿਰ ਜਿਹਾ ਸਿੱਧਾ ਕਰ ਲਈਏ, ਫਿਰ ਵਾਲ ਖੁੱਲ੍ਹੇ ਪਾਠ ਤੇ ਚੰਗਾ ਨਹੀਂ ਲੱਗਦਾ, ਵਾਲ ਜੇ ਖੁੱਲ੍ਹੇ ਛੱਡ ਕੇ ਜਾਣਾ। ਆ ਕੇ ਮੈਂ ਕਿਹਾ ਖੋਲ੍ਹ ਕੇ ਫਿਰ ਸੁਕਾ ਲਾਂਗੇ, ਹੁਣ ਇੱਕ ਵਾਰੀ ਜੂੜਾ ਕਰ ਜਾਂਦੀ ਹਾਂ। ਤੇ ਵੇਖਦੇ ਹਾਂ ਹੁਣ 11 ਵੱਜ ਗਏ ਆ। ਉਹ ਲੇਟ ਆਈਆਂ ਬੀਬੀਆਂ ਤੋਂ ਕਰਵਾਉਣਾ ਉਹਨਾਂ ਨੇ, ਬੀਬੀਆਂ ਹੀ ਬੜੀਆਂ ਲੇਟ ਆਈਆਂ। ਇੱਕ ਨਾ ਮੇਰੇ ਵਾਲ ਬੜੇ ਝੜਦੇ, ਪਤਾ ਨਹੀਂ ਕੀ ਚੱਕਰ, ਪਤਾ ਨਹੀਂ ਇਸ ਮੌਸਮ 'ਚ ਵੈਸੇ ਹੀ ਆ ਕੇ ਨਿਕਲਦੇ। ਟਫੀ ਅੱਜ ਨਾ ਸਾਡੀ ਠੀਕ ਨਹੀਂ ਹੈਗੀ ਫੇਰ, ਇਹ ਵੀ ਠੰਡ ਕਰਕੇ ਇਹਨੂੰ ਵੀ ਜ਼ੁਕਾਮ ਹੋਇਆ ਪਿਆ। ਦੇਖੋ ਇਹਨਾਂ ਦਾ ਵੀ ਪਤਾ ਲੱਗ ਜਾਂਦਾ ਬਿਮਾਰ ਦਾ ਮੈਨੂੰ। ਇਹ ਕਹਿੰਦੇ ਤੈਨੂੰ ਬੜਾ ਪਤਾ ਲੱਗ ਜਾਂਦਾ। ਮੈਂ ਕਿਹਾ ਇਹਨੂੰ ਮੈਨੂੰ ਪਤਾ ਲੱਗ ਗਿਆ ਇਹਦਾ ਗਲਾ ਖਰਾਬ ਹੈ, ਖੰਘ ਜ਼ੁਕਾਮ ਦਾ ਵੀ ਪਤਾ ਲੱਗ ਜਾਂਦਾ। ਇੰਨੇ ਦੇ ਇੱਦਾਂ ਲੰਬੇ ਲੰਬੇ ਨਿਕਲਦੇ ਵਾਲ। ਚਲੋ ਜੀ, ਮਿਲਦੇ ਆ ਫਿਰ ਉੱਥੇ ਪਾਠ ਤੇ। ਬਸ ਮੈਂ ਜੂੜਾ ਕਰ ਲਾਂ ਹੁਣ ਫਟਾਫਟ, ਸਿਰ ਬੰਨ੍ਹ ਲਾਂ, ਖੁੱਲ੍ਹੇ ਵਾਲ ਚੰਗੇ ਨੀ ਲੱਗਦੇ। ਠੀਕ ਹੈ ਜੀ।
ਸੱਚੇ ਪਾਤਸ਼ਾਹ ਰੱਖ ਲੈ ਗਰੀਬ ਜਾਣ ਕੇ।
ਤੇਰਾ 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 ਸੱਚੇ ਪਾਤਸ਼ਾਹ ਰੱਖ ਲੈ।
ਲਓ ਜੀ, ਗੁਰਕੀਰਤ ਹੁਣ ਆ ਗਿਆ ਸਕੂਲੋਂ ਤੇ ਉਹ ਰੋਟੀ ਖਾਈ ਜਾਂਦਾ ਤੇ ਮੈਂ ਹੁਣ ਆ ਕੇ ਬਸ ਫਿਰ ਝਾੜੂ ਹੀ ਮੈਂ ਆ ਕੇ ਕੱਢਿਆ ਫਿਰ, ਤੇ ਉਦੋਂ ਬਾਅਦ ਹਜੇ ਝਾੜੂ ਕੱਢੀ ਜਾਂਦੀ ਸੀਗੀ ਤੇ ਉਦੋਂ ਨੂੰ ਆਂਟੀ ਆ ਤਲਵੰਡੀ ਭਾਈ ਤੋਂ, ਉਹ ਆ ਗਏ ਆਂਟੀ, ਉਹਨਾਂ ਵਾਸਤੇ ਚਾਹ ਪਾਣੀ ਬਣਾਇਆ ਤੇ ਕਾਫੀ ਟਾਈਮ ਉਹ ਬੈਠੇ ਰਹੇ, 2 ਘੰਟੇ ਗੱਲਾਂ ਬਾਤਾਂ ਕੀਤੀਆਂ। ਫਿਰ ਉਹ ਗਏ ਆ ਤੇ ਨਾਲ ਹੀ ਗੁਰਕੀਰਤ ਆ ਗਿਆ ਤੇ ਮੈਂ ਇਹਨੂੰ ਰੋਟੀ ਪਾ ਕੇ ਮੈਂ ਕਿਹਾ ਹੁਣ ਚੱਲ ਤੂੰ ਰੋਟੀ ਖਾ, ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਵਲੌਗ ਬਣਾ ਲਈਏ, ਦੱਸ ਦਈਏ। ਤੇ ਟਫੀ ਅੱਜ ਠੀਕ ਨਹੀਂ ਕਰਕੇ ਕੋਠੇ ਤੇ ਛੱਡੀ ਵੀ ਸੀਗੀ, ਨਹੀਂ ਤਾਂ ਉਹਨੂੰ ਦਿਖਾਉਣਾ ਸੀਗਾ ਮੈਂ ਤੁਹਾਨੂੰ ਕਿਵੇਂ, ਤੁਹਾਨੂੰ ਪਤਾ ਹੀ ਹੈ ਜਦੋਂ ਸਕੂਲੋਂ ਆਉਂਦਾ ਬੜੀਆਂ ਛਾਲਾਂ ਮਾਰਦੀ ਹੈ। ਤੇ ਫਿਰ ਉਹ ਤੋਂ ਬਾਅਦ ਬੈਠਾਂਗੇ ਥੋੜ੍ਹਾ ਟਾਈਮ ਗਲੀ 'ਚ, ਫਿਰ ਸਾਰੇ ਗਲੀ 'ਚ ਆ ਜਾਂਦੇ ਹੁੰਦੇ, ਨਿਕਲੇ ਆਉਂਦੇ ਹੁੰਦੇ ਆ। ਫਿਰ ਬਸ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਫਿਰ ਮੁੜ ਕੇ ਦੇਖਦੇ ਹਾਂ ਫਿਰ ਹੋਰ ਕੋਈ ਰਾਤ ਨੂੰ ਕੀ ਬਣਾਉਣਾ। ਹੁਣ ਦਾਲ ਸਬਜ਼ੀ ਵੇਖਦੀ ਹਾਂ ਮੈਂ, ਇਹਦੇ ਪਾਪਾ ਨੂੰ ਪੁੱਛੂੰਗੀ ਕੀ ਖਾਣਾ, ਫਿਰ ਉਹ ਬਣਾਵਾਂਗੇ। ਠੀਕ ਹੈ। ਕਿੰਨੇ ਵਜੇ ਜਾਣਾ ਟਿਊਸ਼ਨ? 4 ਵਜੇ ਜਾਣਾ। ਕੌਣ ਆਇਆ? ਟਫੀ ਕਿੱਥੇ ਪਈ ਹੈ? ਦੇਖੋ ਲੱਭਦੀ ਪਈ ਹੈ, ਲੱਭਦੀ ਪਈ ਹੈ। ਗੁਰਕੀਰਤ ਕਿੱਥੇ ਪੁੱਤ? ਉਹ ਸੀ ਉੱਧਰ ਬਾਹਰ, ਬਾਹਰ, ਬਾਹਰ ਆ, ਬਾਹਰ। ਦੇਖਿਓ ਇਹਨੇ ਲੱਭ ਲੈਣਾ, ਇਹਨੂੰ ਪਤਾ ਤਾਂ ਹੈਗਾ ਵੀ ਆਇਆ ਵਾ ਉਹ ਘਰੇ, ਵੀ ਆ ਗਿਆ ਵਾ। ਦੇਖਿਓ, ਦੇਖਿਓ। ਹਾਏ ਕਿੱਥੇ ਪਈ ਆ? ਹਾਏ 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 ਵਿਚਾਰੀ ਕੋਠੇ ਤੇ। ਹਾਏ ਨੀ ਦੇਖ ਦੇਖਦੀ ਲੈ। ਲਓ ਜੀ, ਹੁਣ ਸ਼ਾਲ ਲੈ ਲਿਆ, ਠੰਡ ਹੋ ਗਈ ਆ ਤੇ 6:30 ਦਾ ਟਾਈਮ ਹੋ ਗਿਆ। ਹੁਣ ਮੈਂ ਰਾਜਮਾਂਹ ਭਿਉਂਤੇ ਸੀਗੇ, ਫਿਰ ਮੈਂ ਹੁਣ ਉਬਾਲੇ ਆ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਇੱਕ ਪਾਸੇ ਮੈਂ ਮਸਾਲਾ ਚੀਰ ਲਿਆ ਸੀ। ਆਹ ਦੇਖੋ ਜੀ, ਆਪਣੇ ਰਾਜਮਾਂਹ ਉਬਲ ਗਏ ਆ। ਹੁਣ ਆਪਾਂ ਬਣਾਵਾਂਗੇ ਸਬਜ਼ੀ। ਮਸਾਲਾ ਭੁੰਨਦੇ ਆ। ਬਾਹਰ ਵੇਖੋ ਹੁਣ ਹਨੇਰਾ ਹੋ ਗਿਆ। ਗੁਰਕੀਰਤ ਪਤਾ ਨਹੀਂ ਕਿੱਧਰ ਚਲਾ ਗਿਆ। ਉਹ ਕਹਿੰਦਾ ਮੰਮਾ ਚਾਵਲ ਬਣਾ ਲਓ ਨਾਲ। ਮੈਂ ਕਿਹਾ ਚੱਲ ਰਾਜਮਾਂਹ ਚਾਵਲ ਬਣਾ ਲੈਂਦੇ ਅੱਜ। ਦੱਸਿਓ ਕਮੈਂਟਾਂ 'ਚ ਕਿਹਦੇ ਕਿਹਦੇ ਫੇਵਰੇਟ ਹੈ ਰਾਜਮਾਂਹ ਚਾਵਲ। ਸਾਨੂੰ ਤਾਂ ਬਹੁਤ ਟੇਸਟੀ ਲੱਗਦੇ ਆ। ਇਹਦੇ ਪਾਪਾ ਵੀ ਵੈਸੇ ਖਾ ਲੈਂਦੇ ਆ, ਅੰਦਰ ਵੀ ਹੈ ਨਹੀਂ, ਬਾਹਰ ਹੀ ਭੱਜ ਗਿਆ, ਪਤਾ ਨਹੀਂ ਕਿੱਧਰ ਚਲਾ ਗਿਆ। ਗੁਰਕੀਰਤ ਤੇ ਹੁਣ ਆਪਾਂ ਬਣਾਉਣੇ ਆ। ਆਹ ਦੇਖੋ, ਮਸਾਲਾ ਚੀਰ ਕੇ ਬਸ ਆਪਾਂ ਹੈਂਡੀ ਨਾਲ ਹੁਣ ਕੁੱਟ ਦੇਣਾ ਵਾ। ਮੈਂ ਇਹਨੂੰ ਕਿਹਾ ਸੀਗਾ, ਮੈਂ ਕਿਹਾ ਚੱਲ ਹੁਣ ਸਾਡੇ ਨਾ ਇੱਕ ਦੂ ਪਤਾ ਨਹੀਂ ਹੈ, ਮੰਮੀ ਦੇ ਕੇ ਗਏ ਸੀ ਚਾਵਲ, ਉਹ ਬੜੇ ਵਧੀਆ ਬਣੇ ਸੀਗੇ। ਕਹਿੰਦਾ ਮੰਮਾ ਉੱਦਾਂ ਦੇ ਬਣਾਓ, ਉਹ ਬਹੁਤ ਟੇਸਟੀ ਬਣੇ ਸੀ। ਉਹ ਨਾ ਇੱਕ ਤਾਂ ਹੁੰਦਾ ਉਹ ਥੋੜ੍ਹੇ ਜਿਹੇ ਮੋਟੇ ਚਾਵਲ, ਥੋੜ੍ਹੇ ਜਿਹੇ ਬਰੀਕ ਸੀ, ਵੈਸੇ ਵੀ ਬੜੇ ਟੇਸਟੀ ਬਣਦੇ ਸੀ। ਕਹਿੰਦਾ ਉੱਦਾਂ ਦੇ ਖਾਣੇ ਆ। ਮੈਂ ਕਿਹਾ ਹੁਣ ਤੂੰ ਲਿਆ ਦੇ ਉੱਥੇ, ਮੈਨੂੰ ਤਾਂ ਦੁਕਾਨ ਦੱਸਤੀ ਹੈ। ਤੇ ਆਖੇ ਨਹੀਂ ਲੱਗਦੇ ਜਵਾਕ ਸੱਚੀ, ਲੈਣ ਹੀ ਨਹੀਂ ਜਾਂਦਾ ਫਿਰ, ਮੈਨੂੰ ਭੱਜ ਗਿਆ ਫਿਰ ਬਾਹਰ ਹੀ, ਊਂ ਤੁਰੇ ਫਿਰਨਗੇ। ਤੇ ਹੁਣ ਆਪਾਂ ਮਸਾਲਾ ਬਣਾ ਕੇ ਫਿਰ ਸਬਜ਼ੀ ਬਣਾਉਣੇ ਆ, ਫਿਰ ਤੁਹਾਨੂੰ ਦਿਖਾਉਣੀ ਆ। ਬੜੇ ਕੌੜੇ ਪਿਆਜ਼ ਆ। ਦੇਖਿਓ ਲਸਣ ਕਿੰਨਾ ਮੋਟਾ, ਵਧੀਆ ਹੁੰਦਾ, ਮੈਨੂੰ ਤਾਂ ਪਤਾ ਨਹੀਂਗਾ, ਗਲੀ 'ਚ ਆਇਆ ਸੀਗਾ, ਲੈ ਲਿਆ। ਤੇ ਹੁਣ ਬਣਾਉਣੀ ਸਬਜ਼ੀ ਰਾਜਮਾਂਹ ਦੀ। ਬਹੁਤ ਕੌੜੇ ਪਿਆ। ਵੈਸੇ ਸੌਖਾ, ਮਿੰਟ ਵਿੱਚ ਛਿੱਲੋ, ਦੋ ਗੰਢੀਆਂ ਪਾਓ, ਬਰੀਕ ਤੇ ਟੱਕਰਾਂ ਮਾਰਨੀਆਂ ਪੈਂਦੀਆਂ। ਚਲੋ ਠੀਕ ਹੈ ਜੀ, ਸਬਜ਼ੀ ਬਣਾ ਕੇ ਦਿਖਾਉਣੀ ਤੁਹਾਨੂੰ ਫਿਰ ਮੈਂ ਕਿੱਦਾਂ ਦੀ ਬਣੀ। ਦੇਖ ਲਓ ਸਬਜ਼ੀ ਦੀ ਸ਼ਕਲ। ਠੀਕ। ਆਹ ਦੇਖੋ ਜੀ, ਐਦਾਂ ਦਾ ਬਣਿਆ ਮਸਾਲਾ। ਕਿੱਥੇ ਆ ਪਤਾ ਹੀ ਨਹੀਂ। ਐਦਾਂ ਕਲਰ ਆ ਗਿਆ ਮਸਾਲਾ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਫਿਰ ਮੈਂ ਵਿੱਚ ਰਾਜਮਾਂਹ ਦੇ ਪਾ ਦੂੰਗੀ, ਮੁੜ ਕੇ ਸੀਟੀ ਮਰਾ ਦਾਂਗੇ। ਸਬਜ਼ੀ ਆਪਣੀ ਤਿਆਰ ਆ, ਮੁੜ ਕੇ ਚਾਵਲ ਬਣਾਉਣੇ ਆ। ਦੇਖੋ ਜੀ ਆ ਗਏ ਆ, ਵੇਖਿਓ ਹੁਣ, ਵੇਖ ਲੈਣ ਗਈ। ਹਾਂ ਆ ਗਏ ਸੀ ਪਾਪਾ,
ਸਤਿ ਸ੍ਰੀ ਅਕਾਲ।
ਆ ਗਏ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਦੱਸਣ ਆਈ ਆ ਤੁਹਾਨੂੰ।
ਉਹੀ ਤਾਂ ਗੱਲ ਆ, ਮੈਂ ਕਿਹਾ ਭੱਜੀ ਉੱਡੀ ਗਈ ਦੇਖ ਲਓ।
ਨਾਲੇ ਫਿਰ ਆ ਕੇ ਮਾਰਦੀ ਆ ਬੋਰਡ ਹੈ, ਜ਼ੋਰ ਦੀ ਮਾਰਦੀ ਆ ਹੱਥ ਵੀ ਆ ਗਏ ਆ।
ਉਹੀ ਤਾਂ ਹੈਗਾ।
ਖੋਲ ਦੋ ਜੇ ਖੋਲ।
ਹੁਣ ਦੇਖੀ ਜਾਊਗੀ ਫਿਰ ਇਹਨੇ ਨਾ, ਜਦੋਂ ਗੱਡੀ ਅੰਦਰ ਲੱਗ ਗਈ ਫਿਰ ਇਹਨੇ ਵੇਖਣਾ ਗੱਡੀ 'ਚ ਚੜ੍ਹ ਕੇ।
ਲਓ ਜੀ, ਹੁਣ ਆਪਣੇ ਰਾਜਮਾਂਹ ਚਾਵਲ ਬਣ ਗਏ ਆ ਤੇ ਖਾਣ ਲੱਗਿਆ। ਦੇਖੋ ਕਿਵੇਂ ਬਣੇ,
ਬਹੁਤ ਸਵਾਦ।
ਟੇਸਟੀ ਬਣੇ। ਠੀਕ ਹੈ, ਆ ਜਾਓ ਖਾ ਲਓ ਤੁਸੀਂ ਵੀ ਸਾਰੇ ਜਾਣੇ।
ਉਹ ਦਿਖਾਈਓ ਕੀ ਕਰੀ ਜਾਂਦੀ ਆ, ਉਹ ਅੱਡ ਖਾਣਾ ਖਾਈ ਜਾਂਦੀ।
ਹਾਂ, ਟਫੀ ਨੇ ਰੋਟੀ ਖਾ ਲਈ ਆ, ਇਹ ਹੁਣ ਚਾਦਰਾਂ ਚੱਬਣ ਤੇ ਜ਼ੋਰ ਦਿੱਤਾ ਟਫੀ ਨੇ।
ਦੇਖੋ ਮੋਰੀ ਕੱਢੀ, ਦਿਖਾਈਓ ਮੋਰੀ ਕੱਢੀ।
ਹਟ। ਇਹ ਨਾ ਪਤਾ ਨਹੀਂ ਕੀ ਚੱਕਰ ਹੈ, ਇਹਨੂੰ ਜਿੰਨੇ ਮਰਜ਼ੀ ਮੋਟੇ ਕੰਬਲ ਚਾਦਰਾਂ ਕੱਢ ਕੇ ਦੇ ਦੋ, ਐਂ ਖਾਈ ਜਾਂਦੀ ਬਸ, ਉਹਨੂੰ ਚੱਬੇ ਚੱਬ ਚੱਬ ਸਿੱਟੀ ਜਾਂਦੀ। ਹੂੰ, ਤਾਂ ਗੱਲ ਹੈ, ਕੀ ਪਤਾ,
ਐਂ ਕਦੋਂ ਕਰਦੀ ਇਹ? ਇਹਨੂੰ ਕੈਲਸ਼ੀਅਮ ਦੀਆਂ ਹੱਡੀਆਂ ਵੀ ਲੈ ਕੇ ਦਿੱਤੀਆਂ ਸੀਗੀਆਂ, ਫੇਰ ਵੀ ਨਹੀਂ ਹਟੀ।
ਪਤਾ ਨਹੀਂ ਕਾਹ ਤੋਂ ਹਟਦੀ ਨਹੀਂ। ਠੀਕ ਹੈ ਜੀ। ਲਓ ਜੀ, ਹੁਣ ਅਸੀਂ ਚੱਲੇ ਆ ਸੈਰ ਕਰਨ, ਦੁੱਧ ਲੈਣ, ਤੇ ਨਾਲੇ ਅਸੀਂ ਕਿਹਾ ਚੱਲ ਉੱਧਰ ਜਾ ਆਵਾਂਗੇ,
ਨਾਲੇ ਸੈਰ ਹੋ ਜੂਗੀ ਜੀ।
ਨਾਲੇ ਅਸੀਂ ਗੇੜਾ ਕੱਢ ਲਾਂਗੇ।
ਇਹਦੀ ਫਲੈਸ਼ ਚਲਾਓ ਮੈਡਮ, ਫਲੈਸ਼ ਚਲਾਓ ਇਹਦੀ।
ਹੈਂ,
ਫਲੈਸ਼ ਚਲਾ ਦੋ।
ਹਾਂਜੀ,
ਹਾਂ, ਹੁਣ ਚਲਾ ਲੈਣਾ ਸਹੀ।
ਬੈਕ ਦੁਬਾਰਾ ਕਰ ਹੁਣ।
ਬੋਲੋ ਮੰਮਾ।
ਆਹ ਵੇਖੋ ਵੀ ਜਵਾਕਾਂ ਵਾਂਗੂ ਕਹਿੰਦਾ ਮੈਂ ਟੌਫੀਆਂ ਲੈਣ ਲੱਗਿਆ।
ਟੌਫੀਆਂ ਬਹੁਤ ਸਵਾਦ ਆ, ਚਟਮੋਲਾ ਟੌਫੀਆਂ ਪਹਿਲਾਂ
ਮੈਂ ਕਿਹਾ ਸੀ ਟੌਫੀਆਂ, ਮੈਂ ਕਿਹਾ
ਅੱਛਾ, ਤੂੰ ਵੀ ਗਿਆ ਵਾ?
ਬਰੀਕ ਗੋਲੀਆਂ ਨਹੀਂ ਆਉਂਦੀਆਂ
ਹੀ
ਪਾਪਾ ਕਹਿੰਦੇ ਸੀ।
ਹੁੰਦੀਆਂ।
ਹਾਂ,
ਮੈਂ ਕਿਹਾ ਹੀ ਨਹੀਂ ਮੈਂ ਟੌਫੀਆਂ ਲੈਣੀਆਂ।
ਉਹ ਯਾਰ ਖੜ ਜਾ ਹੁਣ।
ਲਓ ਜੀ।
ਚਟਮੋਲਾ ਟੌਫੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਪਹਿਲੀਆਂ ਚ ਬਰੀਕ, ਠੀਕ ਹੈ, ਲਾਲ ਲਾਲ ਗੋਲੀਆਂ ਜਿਹੀਆਂ ਹੁੰਦੀਆਂ ਸੀ ਨਾ, ਗੁੱਲੀਆਂ ਹਾਥੀ ਬਣਿਆ ਹੁੰਦਾ ਸੀਗਾ।
ਅੱਛਾ, ਹਾਂ,
ਹੁਣ ਇਹ ਉਹ ਇੱਧਰੋਂ ਤਾਂ ਮਿਲਦੀ ਨਹੀਂ, ਇੱਥੋਂ ਮਸਾਲੇ ਵਾਲੀ ਮਿਲਦੀ ਹੈ।
ਚੱਲ ਲਓ ਫਿਰ, ਚੱਲ ਚਲੋ ਲਓ ਜਲਦੀ। ਆਹ ਦੇਖੋ ਟੌਫੀਆਂ ਲੈਣ ਵੜੇ ਦੁਕਾਨ ਤੋਂ। ਆ ਜਾਂਦੇ ਪਾਪਾ ਨੂੰ। ਫਲੈਸ਼ ਦਾ ਬੜਾ ਪੰਗਾ। ਕਿਹੜੀ ਲਿਆਂਦੀ ਦਿਖਾਇਓ ਟੌਫੀ।
ਹਾਂ, ਆਮ ਪਾਪੜ ਵਾਲੀ ਬਹੁਤ ਟੇਸਟੀ ਹੁੰਦੀ ਹੈ। ਇੱਧਰ ਹੋ ਜਾ। ਆਹ ਸੜਕ ਨਾ ਸਾਡੀ ਬਹੁਤ ਜ਼ਿਆਦਾ ਖਰਾਬ ਸੀਗੀ, ਇੰਨੇ ਟੋਏ ਸੀ ਬਹੁਤ ਜ਼ਿਆਦਾ।
ਆ ਸਾਰੀ ਨਵੀਂ ਬਣੀ ਆ। ਅਸੀਂ ਸੈਰ ਕਰ ਤਾਂ ਹੀ ਨਹੀਂ ਕਰਨ ਆਉਂਦੇ ਹੁੰਦੇ ਸੀ, ਹੁਣ ਸਾਡੀ ਸਾਰੀਆਂ ਸੜਕਾਂ ਬਣ ਗਈਆਂ ਨਵੀਆਂ, ਸੋਹਣੀਆਂ ਬਣ ਗਈਆਂ ਹੁਣ।
ਉਹ ਹਨੇਰੇ ਦੇ ਵਿੱਚ ਤੁਰਨਾ ਕਈ ਵਾਰੀ ਛਿੱਡਾ ਖਾ ਕੇ ਬੰਦਾ ਡਿੱਗ ਪੈਂਦਾ ਗਾ। ਹੁਣ ਸੜਕ ਸਾਫ਼ ਬਣੀ ਆ, ਹੁਣ ਹਨੇਰੇ 'ਚ ਤੁਰਿਆ ਜਾਵੇ ਬੰਦਾ ਜਿਵੇਂ ਮਰਜ਼ੀ।
ਦਾਦੀ ਨਾਲ ਕਰਦਾ ਸੀ ਗੱਲ, ਸੌਂ ਗਏ ਸੀ?
ਸੌ ਵੀ ਦੇ ਸਕਦਾ, ਕਹਿੰਦਾ ਮਾਮਾ ਸੌ ਜਾਣਾ।
ਹੂੰ ਹੂੰ
ਦਾਦੀ ਸੌਂ ਗਏ? 8:30 ਦੋ ਸੌਂ ਗਏ।
ਲਓ ਜੀ, ਸਾਡੇ ਘਰ ਤੋਂ ਨਿਕਲ ਕੇ ਥੋੜਾ ਜਿਹਾ ਬਸ ਆਉਣਾ ਪੈਂਦਾ, ਵੱਧ ਤੋਂ ਵੱਧ ਆਹ ਜਿਵੇਂ ਆਪਾਂ ਕਹਿੰਦੇ ਆ 2 ਕੁ ਮਿੰਟ ਦਾ ਹੀ ਰਸਤਾ, ਫਿਰ ਬਾਜ਼ਾਰ ਸ਼ੁਰੂ ਹੋ ਜਾਂਦਾ। ਹੁਣ ਅਸੀਂ ਉੱਧਰ ਚੱਲੇ ਆ ਮੰਮੀ ਉਹਨਾਂ ਵੱਲ, ਨਾਲੇ ਸੈਰ ਹੋ ਜਾਂਦੀ ਆ। ਦੇਖੋ ਸਾਡੇ ਇੱਧਰ ਗਲੀਆਂ ਸਾਰੀਆਂ। ਲਓ ਜੀ, ਅਸੀਂ ਆ ਗਏ ਆ, ਮੋੜ ਮੁੜ ਗਏ ਆ।
ਦੋ ਜੁੱਤੀਆਂ ਮੈਂ ਬਹੁਤ ਮੰਮਾ ਸੌਂ ਗਏ।
ਉਹ ਸਾਹਮਣੇ ਵਾਲਾ ਘਰ ਜਿੱਥੇ ਗੱਡੀ ਖੜੀ ਆ, ਉਹ ਮੰਮੀ ਹੋਣਾ ਦਾ।
ਸਾਹ ਚੜ੍ਹ ਗਿਆ। ਮੈਂ ਤੁਹਾਨੂੰ ਦੱਸੀ ਤਾਂ ਨਹੀਂ, ਮੇਰਾ ਸਾਹ ਬਹੁਤ ਚੜ੍ਹਦਾ।
ਇਹ ਸੈਰ ਤੇ ਆਇਆ ਕਰੋ, ਅੱਗੇ ਆਉਂਦੇ ਹੁੰਦੇ ਸੀ।
ਹੋਰ ਅੱਗੇ ਵਧੀਆ ਸੈਰ ਕਰੀਦੀ ਹੁੰਦੀ ਸੀ। ਲਓ, ਦੇਖੋ ਸੌਂ ਤਾਂ ਨਹੀਂ ਗਏ। ਅਸੀਂ ਦੁੱਧ ਲੈਣ ਆਏ, ਅਸੀਂ ਕਿਹਾ ਚਲੋ ਜਾ ਆਉਣੇ ਨਾਲੇ। ਅੱਜ ਇਹ ਟਾਈਮ ਨਾਲ ਆਏ ਸੀ ਥੋੜ੍ਹਾ ਜਿਹਾ। ਲਓ ਜੀ, ਪਹੁੰਚ ਗਏ ਆ। ਆਹ ਵਾਲਾ ਘਰ ਆ। ਵੇਖੋ ਨਾ, ਨਵੂ ਸੁੱਤੀ ਤਾਂ ਨਹੀਂ ਪਈ?
ਨਵੂ।
ਬੱਚਾ ਪਾਰਟੀ ਬੈਠੇ ਸਾਰੇ ਜਾਣੇ, ਰੌਲਾ ਪੈ ਰਿਹਾ ਸੀ ਬੱਚਿਆਂ ਦਾ। ਤੇ ਹੋਰ ਕਿੱਦਾਂ ਜੈਸਿਕਾ?
ਓਕੇ।
हेलो गाइस, हमने बनाया साग मक्की की रोटी, जिन्ने खाना आ जाओ।
ਆ ਜਾਓ, ਤੜਕਾ, ਪੰਜਾਬੀ ਤੜਕਾ। ਮੰਮੀ ਕਿੱਧਰ ਗਏ?
ਅੰਦਰ। ਉੱਤੇ ਆ, ਉੱਤੇ।
ਸਹੁਰਾ ਸਾਹਿਬ ਦੀ ਅੱਖ ਵਿੱਚ ਮੂੰਗਰਾ ਪਾ ਰਹੇ ਆ।
ਓਕੇ, ਚਲੋ।
ਅਮਨ ਬੋਲੀ ਸੀ ਕਿ ਤੂੰ ਬੋਲੀ ਸੀ?
ਕੀ?
ਤੇਰੀ ਮੰਮਾ ਬੋਲੀ ਸੀ ਕਿ ਤੂੰ?
ਕਦੋਂ? ਨਹੀਂ, ਮੈਂ ਬੋਲੀ।
ਨਵੂ ਸੌਂ ਗਈ ਸੀਗੀ ਫਿਰ।
ਕਹਿੰਦੀ ਮੈਂ ਜਾਣਾ ਸੀ ਕਿ ਘਰੇ, ਕਹਿੰਦੀ ਭੈਣ ਕਿੱਧਰ ਨੂੰ ਜਾਣਾ?
ਆ ਬਤਾਈ।
ਮੇਰਾ ਤੇਰਾ ਡੈਡੀ ਖੜਾ।
ਚੱਲ ਆਪਾਂ ਖੇਡਦੇ ਉੱਧਰ।
ਇੱਧਰ ਹੋ ਰਹੀਆਂ ਸਫਾਈਆਂ।
हेलो, हमें करें रसोई साफ, फिर मांजेंगे बर्तन, उसके बाद दूध डालेंगे भोग लगा के, फिर सबको देंगे। और आप सब कैसे हो? साग का मौसम चल रहा है, सभी साग खा रहे हैं आजकल। सुबह साग, आज रात को साग, कल रात को साग, 2-3 दिन चलेगा। ये हमारा
ਓਏ, ਮੈਂ ਕੈਰਮ ਬੋਰਡ ਦੀ ਡੇੜੀ
ये छोटा मंकी है, शरारती बहुत ज्यादा।
ਮੰਮਾ ਜੀ। ਹੈ? ਹੈ?
वो तो अलमारी में।
ਹਾਂਜੀ।
ਹੋਰ ਸੁਣਾਓ ਸਾਰੇ ਕਿਵੇਂ? ਠੰਡ ਦਾ ਨਹੀਂ ਪਤਾ ਲੱਗਦਾ ਨਾ ਹਲੇ ਤੱਕ। ਪਹਿਲਾਂ ਮੈਂ ਕੋਟੀ ਪਾ ਲਈ, ਫਿਰ ਮੈਂ ਲਾਹ ਤੀ, ਫਿਰ ਮੈਨੂੰ ਗਰਮੀ ਲੱਗਦੀ, ਕਦੇ ਮੈਨੂੰ ਠੰਡ ਲੱਗਦੀ, ਮੈਨੂੰ ਖੁਦ ਨਹੀਂ ਪਤਾ ਲੱਗਦਾ ਵੀ ਸਾਡੇ ਘਰੇ ਉਹ ਗਰਮੀ ਹੋਈ ਪਈ ਆ ਕਿ ਕਿਵੇਂ ਆ ਮੌਸਮ ਦਾ ਹਿਸਾਬ ਕਿਤਾਬ। ਇਸ ਵਾਰ ਸੂਰਜ ਛੁੱਟਿਆ ਤਾਂ ਨਹੀਂ ਜਾ ਰਿਹਾ ਕਿਤੇ, ਉਹ ਕਹਿੰਦਾ ਮੈਂ ਇੱਥੇ ਹੀ ਰਹੂੰਗਾ, ਉਹ ਰੋਜ਼ ਨਿਕਲਦਾ ਸੂਰਜ ਦੇਵਤਾ। ਹੋਰ ਸੁਣਾਓ ਸਾਰੇ? ਵਧੀਆ।
ਚਲੋ ਆਪਾਂ ਹੁਣ ਚੱਲੀਏ।
ਮੂੰਹ ਨਾ ਕਰੋ, ਆ ਦੇਖੋ, ਆ ਦੇਖੋ, ਮੈਂ ਤਾਂ ਦੱਸ ਨਹੀਂ।
ਬੱਸ ਕਰ ਯਾਰ, ਬੱਸ ਕਰ। ਮੈਂ ਨਹੀਂ ਆਂਦੀ, ਮੈਂ ਦੇਖੀ ਮੈਂ ਬੱਸ ਕਰ, ਬੱਸ ਕਰ।
ਚੱਲ।
ਅਰੇ ਆਪਣਾ ਹੱਥ ਪਾਲਾ ਵਾ।
ਆ ਵੇਖੋ ਸਾਰੇ ਰੌਲਾ ਬੱਚੇ ਪਾਉਣ ਰਹੇ। ਹੁਣ ਕੀ ਖੇਡਣ ਲੱਗੇ? Carrom board.
ਓਏ ਯਾਰ, ਅੱਛਾ ਯਾਰ, ਤਾਂ ਠੀਕ ਹੈ। ਓ ਰਣਵੀਰ, ਮਾੜਾ ਇੱਧਰ ਹੋਏ ਨੂੰ ਬਹਿਣ ਦੇ ਯਾਰ।
ਦੇਖੋ ਜੀ, ਬੱਚੇ ਇੰਨਾ ਫੋਨ ਦੇਖਦੇ ਸੀ ਨਾ ਸਾਰੀ ਦਿਹਾੜੀ ਫੋਨ, ਸਵੇਰੇ ਫੋਨ, ਸ਼ਾਮ ਨੂੰ ਫੋਨ। ਹਾਲ ਵੀ ਤਾਂ ਇਕੱਠੇ ਨਹੀਂ ਬੈਠਦੇ ਸੀ, ਗੱਲਬਾਤ ਨਹੀਂ ਕਰਦੇ ਸੀ ਆਪਸ ਵਿੱਚ, ਇੰਨਾ ਫੋਨ ਵੱਲ ਧਿਆਨ ਸੀ। ਇਹਨਾਂ ਨੂੰ ਹੁਣ ਪਤਾ ਲੱਗਾ ਵੀ ਤਿੰਨ ਭਰਾ ਤੇ ਇੱਕ ਭੈਣ ਆ।
ਹਾਂ।
ਹੁਣ ਕੈਰਮ ਬੋਰਡ 'ਚ ਇਹਨਾਂ ਨੂੰ ਫਸਾਇਆ, ਫੋਨ ਦੇ ਦੇ ਕੇ ਨਾ ਤੇ ਸਾਰਾ ਨੈਟ ਮੁਕਾ ਦਿੰਦੇ, ਇੱਕ ਤਾਂ ਆਪਣੀਆਂ ਅੱਖਾਂ ਖਰਾਬ ਕਰ ਲੈਂਦੇ।
ਨਹੀਂ, ਫਿਰ ਹੁਣ ਇਹਨਾਂ ਨਵਾਂ ਲਿਆ ਕੇ ਦਿੱਤਾ ਕੈਰਮ ਬੋਰਡ।
ਕੈਰਮ ਬੋਰਡ ਦਿੱਤਾ ਗਿਫਟ ਇਹਦਾ ਬਰਥਡੇ ਤੇ।
ਬਾਈ
ਹੁਣ ਇਕੱਠੇ ਖੇਡਣ ਲੱਗੇ ਆ। ਦੇਖੋ ਹੁਣ ਖੇਡਦੇ ਕਿ ਲੜਦੇ ਆ।
ਹਾਂ, ਇਹ ਵੀ ਨਹੀਂ ਪਤਾ।
ਮੇਰੇ ਕੋ ਵੀ ਹੈਗਾ ਵਾ। ਆ ਜਾਣ ਕੇ ਲਿਆਂਦਾ ਛੋਟਾ। ਓਏ ਬਸ ਉਹ ਪਤਾ ਕੀ ਹੁੰਦਾ ਕਈ ਵਾਰ?
ਹਾਂ।
ਉਹ ਯਾਰ ਥੱਲੇ ਉੱਤੇ ਥੱਲੇ ਉੱਤੇ ਜਾਣਾ ਪੈਂਦਾ, ਇਸ ਕਰਕੇ ਦੋਨੋਂ ਪਾਸੇ ਹੀ ਰੱਖ ਲਿਆ।
ਰੱਖ ਲਿਆ, ਠੀਕ ਆ।
ਬਹੁਤ ਸਰਖਰੂ ਆ।
ਹਾਂ, ਹੁਣ ਲੜਿਓ ਨਾ, ਖੇਡ ਲਿਓ।
ਪਹਿਲੀ ਵਾਰੀ ਕੀ ਖੜ ਜਾਵੇ, ਪਹਿਲੀ ਵਾਰੀ, ਪਹਿਲੀ ਪਹਿਲੀ ਸਭ ਤੋਂ।
ਹੁਣ ਅਸੀਂ ਘਰੇ ਪਹੁੰਚ ਗਏ ਹਾਂ ਜੀ।
ਅੱਜ ਵਾਲੇ ਵਲੌਗ the and ਅਸੀਂ ਇੱਥੇ ਹੀ ਕਰਦੇ ਹਾਂ।